ਸ਼ਲੋਕ। ਗੁਰੂ ਵਾਲਮੀਕ ਦਾ ਪਾਠ ਰਾਮ ਨਾਮ ਦੀ ਗਾਂਠ, ਜਿਨ ਕਰਿਆ ਸੋ ਤਰਿਆ, ਅੱਗੇ ਲੇਖਾ ਨਾਹੀ ਪਰਿਆ। ਮੁਕਤ ਭਏ ਮੁੜ ਜਨਮ ਨ ਹੋਵੈ, ਜਨਮ ਜਨਮ ਕੀ ਕਾਲਖ ਧੋਵੈ। ਐਸਾ ਨਾਮ ਨਿਰੰਜਨਾ, ਰੋਗ ਸੋਗ ਸਭ ਖੰਡਣਾ। ਰਤਨਾ ਗੁਰ ਪਰਮੇਸ਼ਰੋ, ਪਵਨ ਪਤੀ ਰਿਖੀ ਕੇਸਰੋ। ਮਹਾਰਿਸ਼ੀ ਗੁਰਦੇਵ, ਸੁਖ ਮਨ ਤੇਰੀ ਸੇਵ। ਰਿਖੀ ਕੇਸ ਗੋਪਾਲ, ਤੂੰ ਸਰਬਤ ਕੇ ਨਾਲ। ਫਲੇ ਤੁਮਾਰੀ ਪ੍ਰੀਤ, ਜੁਗ ਜੁਗ ਹੋਵੈ ਜੀਤ। ਜਿਨ ਜਿਨ ਤੁਮਕੋ ਗਾਇਆ, ਸੁਖੀ ਵਸੇ ਬਨ ਰਾਇਆ। ਜੀਵ ਜੰਤ ਕੇ ਨੰਤਾ, ਵਾਲਮੀਕ ਭਗਵੰਤਾ। ਓਮ ਨਮੋ ਕਰਤਾਰ, ਦੀਨਾਨਾਥ ਦਤਾਰ। ਜਿਸ ਮਨ ਤੂੰ ਵਸਿ ਆਵੈ, ਭਗਤੀ ਆਪਣੀ ਲਾਵੈ। ਜਬ ਤਕ ਤਨ ਮੇ ਸਾਸ, ਗਿਆਨ ਤੁਮਾਰਾ ਦਾਸ। ਏਕ ਤਲੀ ਪਰ ਰਾਖ ਹਜ਼ਾਰਾਂ, ਹਰ ਹਰ ਏਕ ਅਨੇਕ ਨੁਹਾਰਾਂ। ਧੰਨ ਰਵਿਦਾਸ ਗੁਰੂ ਕੀ ਮਹਿਮਾ, ਚਮਕਣ ਵਾਂਗ ਸਤਾਰੇ। ਸੋਹੰ ਸੋਹੰ ਕਹਿ ਕੇ ਪੱਥਰ, ਪਾਣੀ ਉਪਰ ਤਾਰੇ। ਡੋਬ ਦਿੱਤੇ ਪਾਪਾਂ ਦੇ ਗੋੜੇ, ਵਾਹੋ ਵਾ ਸਚਿਆਰੇ। ਰਾਜਾ ਨਾਗਰ ਚਰਨੀ ਡਿੱਗਾ, ਤਾਂ ਤਨ ਹੋ ਕਰਤਾਰੇ। ਚੋਜ ਬੜੇ ਅਮੋਲਕ ਤੇਰੇ, ਸਤਿਗੁਰੂ ਅਪਰੰਪਾਰੇ। ਹਮ ਸਭ ਔਗਣ ਹਾਰੇ, ਠਾਕੁਰ ਹੋ ਤੁਮ ਬਖਸ਼ਣ ਹਾਰੇ। ਕੁਦਰਤ ਤੇਰੀ ਤੋਂ ਬਲਿਹਾਰੇ, ਹੈ ਸੱਚੇ ਸਰਕਾਰੇ। ਕਰਕੇ ਤੇਰਾ ਦਰਸ਼ਨ ਜਾਂਦੇ, ਵਿਗੜੇ ਕਾਜ ਸਵਾਰੇ। ਸੋਭਾ ਤੇਰੀ ਗਾਵਣ ਸਹਿਬਾ, ਚੰਦ ਸੂਰਜ ਸਭ ਤਾਰੇ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਮਨ ਦੇ ਵੀਰ ਕਰਾਰੇ। ਜਾਮਾ ਪਹਿਨ ਮਨੁੱਖਤਾ ਵਾਲਾ, ਚਲ ਆਇਆ ਕਰਤਾਰੇ। ਤਾਹੀ ਤੈਨੂੰ ਤੂੰ ਹੀ ਤੂੰ ਹੀ ਕਹਿੰਦੇ ਪੰਛੀ ਸਾਰੇ, ਪੱਥਰ ਹੇਠ ਵਗਾਈ ਗੰਗਾ ਆਪਨੜੇ ਦਰਬਾਰੇ। ਦੀਨ ਦੁਨੀ ਵਿੱਚ ਬ੍ਰਹਮਾਨੰਦਾ, ਹੂ ਸਮਨਾ ਸੇ ਨਿਆਰੀ। ਗੰਗਾ ਉਲਟ ਵਗਾਈ ਪਿੱਤਰ ਪਿੱਤਰਾਂ ਨਾਲ ਮਿਲਾਏ। ਅਗਮਾ ਗੋਚਰ ਤੇਰੇ ਰੰਗਾਂ ਦਾ ਕੁਝ ਅੰਤ ਨ ਆਏ। ਮਨ ਮੇਰੇ ਵਿੱਚ ਵਸ ਕੇ ਦਾਤਾ, ਕੀਤਾ ਦੂਰ ਹਨੇਰਾ। ਜੋ ਕੋਈ ਤੇਰਾ ਮੁਕੇ ਜਨਮ ਜਨਮ ਕਾ ਫੇਰਾ। ਅਲਖ ਨਿਰੰਜਨ ਜਗ ਦੀਵਾਲੀ, ਸੱਚਖੰਡ ਕਰਤ ਵਸੀਰਾ। ਸਭਨਾ ਕਾ ਦਰ ਏਕੋ ਹੋਵੈ, ਸਤਿਗੁਰੂ ਤੇਰਾ ਡੇਰਾ।
ਨਾਨਾ ਰੂਪ ਤੁਮਾਰੇ ਠਾਕਰ ਅੰਤ ਨਹੀਂ ਕੁਛ ਆਵੈ, ਜੇਕਰ ਤੇਰੀ ਕਿਰਪਾ ਹੋਵੈ ਪੱਥਰ ਵੀ ਤਰ ਜਾਵੈ। ਰਾਮਾਨੰਦ ਬੈਰਾਗੀ ਤਾਈ ਦਿੱਤਾ ਬ੍ਰਹਮ ਗਿਆਨਾ, ਪੱਥਰ ਤਾਰ ਸਕੇ ਕਿਸ ਤਾਈ ਆਪ ਜਦੋਂ ਡੁੱਬ ਜਾਣਾ। ਪੱਥਰ ਪੂਜ ਤਰੇ ਨਾ ਕੋਈ, ਡੂਬ ਡੂਬ ਮਰੇ ਜਮਾਨਾ। ਜੋ ਕੁਝ ਲਿਖਿਆ ਵਿੱਚ ਨਸੀਬਾਂ, ਸੋ ਕੁਝੇ ਫਿਰ ਪਾਣਾ। ਏਕ ਘੜੀ ਜਗ ਰਹਿ ਨ ਹੋਏ, ਚੋਗ ਜਦੋਂ ਮੁੱਕ ਜਾਏ। ਦੁਨੀਆ ਚੋਂ ਉੱਠ ਜਾਣਾ, ਐਸੇ ਨਾਲ ਲਈ ਕੋ ਜਾਏ। ਖੁਸ਼ਕ ਅੰਬਾਂ ਨੂੰ ਲੈ ਕੇ ਜੈਸੇ ਉੱਡ ਜਾਂਦੀ ਮਗਰਾਈ। ਰਾਖਾ ਇਕ ਜਦੋਂ ਸਿਰ ਉੱਪਰ, ਕਾਹੇ ਕੋ ਘਬਰਾਣਾ। ਜੋ ਕੁਝ ਲਿਖਿਆ ਤੇਰਾ ਦਾਣਾ, ਔਰ ਕਿਸੇ ਨਾ ਖਾਣਾ। ਮਾਨਸ ਜੀਵ ਸਭੇ ਹਨ ਆਪਣੇ, ਕੋਈ ਨਹੀਂ ਬਗਾਨਾ। ਏਕ ਬਰਾਬਰ ਸਭ ਜੀਵਨ ਕਾ, ਜਗ ਵਿੱਚ ਆਣਾ ਜਾਣਾ। ਜਿਤਨੇ ਜੀਵ ਜਗਤ ਵਿੱਚ ਆਏ, ਸਭ ਕਾ ਏਕ ਟਿਕਾਣਾ। ਨਫ਼ਰਤ ਘਿਰਨਾ ਦੋਜ਼ਖ ਖਾਨਾ, ਜੋ ਕਰਦਾ ਗਿਰ ਜਾਣਾ। ਜਨਮ ਜਨਮ ਸਿਰ ਕਸ਼ਟ ਉਠਾਵੈ, ਮੂਰਖ ਪੁਰਸ਼ ਦੀਵਾਨਾ। ਏਕ ਮਿੱਟੀ ਕੇ ਬਰਤਨ ਸਾਰੇ, ਕੰਗਲਾ ਹੋ ਜਾ ਰਾਣਾ। ਮੰਦੜੇ ਕਰਮ ਕਮਾਵਣ ਵਾਲੇ, ਅੰਤ ਪਵੇ ਪਛਤਾਣਾ। ਜਬਰਾਈਲ ਕਸਾਈ ਤੈਨੂੰ ਪਕੜ ਪੁਠਾ ਲਮਕਾਣਾ। ਦੁਨੀਆ ਆਪਣੇ ਜਾਲ ਫਸਾਈ, ਕਰ ਝੂਠੇ ਵਖਿਆਨਾ। ਲੁਕ ਲੁਕ ਚੋਰਾ ਕਰਦਾ ਚੋਰੀ, ਕੌਣ ਭਰੂ ਜੁਰਮਾਨਾ। ਊਚ ਨਾ ਕੋਈ ਨੀਚ ਨਾ ਕੋਈ, ਸਭੇ ਏਕ ਬਣਾਈ। ਮਤਲਬ ਖੋਰ ਜਮਾਨਾ ਐਵੇਂ ਤੁਰਿਆ ਫਿਰੇ ਕਰਾਈ। ਗਲ ਵਿੱਚ ਪਾ ਕੇ ਭਗਵਾ ਚੋਲਾ, ਦੁਨੀਆ ਨੂੰ ਠੱਗ ਖਾਏ। ਵਿੱਚੋਂ ਕਾਲੇ ਕੋਲੇ ਵਰਗਾ, ਉੱਪਰੋਂ ਸੰਤ ਕਹਾਏ। ਲਮਕ ਗਿਆ ਖੂਹੇ ਦੇ ਅੰਦਰ ਰੱਬ ਦਾ ਭਗਤ ਫਰੀਦਾ। ਸੇਵਾ ਗੁਰ ਆਪਣੇ ਦੀ ਕਰਕੇ ਦੇਖ ਲਿਆ ਹਰ ਸੀਦਾ। ਨਾਮਦੇਵ ਤਰਲੋਚਨ ਵੀਰਾ, ਪੂਰਨ ਭਗਤ ਕਬੀਰਾ। ਪਰਮੇਸ਼ਰ ਦੇ ਚਰਨਾਂ ਉਤੋਂ ਦਿੱਤਾ ਵਾਰ ਸਰੀਰਾ। ਮੰਦਾ ਕਰਮ ਕਰੋ ਨਾ ਕੋਈ, ਮੰਦੇ ਕਾ ਫਲ ਮੰਦਾ ਹੋਈ। ਮੰਦੇ ਕਰਮੀ ਮਿਲੇ ਬੁਰਾਈ, ਸਤਿਗੁਰੂ ਨਾਈ ਪਰੇ ਸਫਾਈ। ਸੁਰਗ ਮੰਡਲ ਇਕ ਐਸਾ ਦੇਸ਼, ਜਿਥੇ ਦੁਖ ਨਾ ਦਰਦ ਕਲੇਸ਼।
ਭਗਤ ਜਨਾਂ ਕੋ ਸਚੈ ਖੰਡ, ਨੇੜੇ ਵਸੇ ਬ੍ਰਹਮਾਨੰਦ। ਭਗਤ ਹਰੀ ਵਿਚ ਨਾਹੀ ਕੰਧ, ਏਕ ਰੂਪ ਦੋਹਾਂ ਦਾ ਪੰਧ। ਭਗਤੀ ਮਾਰਗ ਬੜਾ ਮਹਾਨ, ਪੌੜੀ ਲੱਗੀ ਨਾਲ ਸਮਾਨ। ਹਰ ਕਾ ਭਗਤ ਚੜੇ ਸੋ ਤਰੇ, ਨਾਮ ਵਿਹੋਣਾ ਗਿਰ ਗਿਰ ਮਰੈ। ਕਹਿ ਰਵਿਦਾਸ ਗੁਰੂ ਕੀ ਰਚਨਾ, ਰਾਮ ਨਾਮ ਕੇ ਮੋਤੀ। ਦੁਨੀਆ ਦੇ ਵਿੱਚ ਜੁਗ ਜੁਗ ਚਮਕਣ, ਜਿਉ ਹਵਨ ਅੰਤਰ ਜੋਤੀ। ਪਾਵਨ ਪਰਮੇਸ਼ਰ ਦੀ ਬਾਣੀ, ਸੋ ਤਰਿਆ ਜੇ ਸਾਚ ਪਛਾਣੀ। ਵਿਸ਼ਵਾਮਿੱਤਰ ਰਾਜ ਭਾਗ ਤਜ ਆਇਆ ਗੁਰੂ ਦਵਾਰ। ਚਰਨ ਕਮਲ ਚਿਤ ਜੋੜ ਕੇ ਤਪ ਕੀਤਾ ਇਕ ਸਾਰ। ਕੀਤੀ ਗੁਰ ਕੀ ਬੰਦਗੀ ਬਰਸ਼ ਅਨੇਕ ਹਜ਼ਾਰ। ਸਿਰ ਪਰ ਕਸ਼ਟ ਸਹਾਰ ਕੇ ਖੁਸ਼ ਕੀਤਾ ਕਿਰਪਾਲ ਕਰਤਾਰ। ਵਾਲਮੀਕ ਕਰੀ ਬਖਸ਼ਦਾ ਨਾਮੋ ਨਾਮ ਭੰਡਾਰ। ਪੂਜਾ ਕਰਕੇ ਗੁਰੂ ਕੀ ਮਨ ਚੰਦੜੇ ਪਰ ਪਾਏ। ਤੀਨ ਲੋਕ ਸੰਸਾਰ ਮੈਂ ਬ੍ਰਹਮਾ ਰਿਸ਼ੀ ਕਹਾਏ। ਸੁਰ ਨਰ ਮੁਨਿ ਜਨ ਦੇਵਤੇ ਸ਼ਰਨ ਪੜੇ ਸਭ ਆਏ। ਭਗਤੀ ਕੀਤੀ ਰੱਬ ਦੀ ਬਿਰਥੀ ਨਾਹੀ ਜਾਏ। ਦੁਨੀਆ ਦੇ ਵਿੱਚ ਮੰਨਿਆ ਗਿਆ ਹਰੀ ਕਾ ਮੀਤ। ਬਣ ਗਏ ਤਾਰੇ ਅੰਬਰ ਦੇ ਜਿਨ ਜਿਨ ਕਰੀ ਪ੍ਰੀਤ। ਜੋ ਗਾਵੈ ਭਗਵੰਤ ਕੋ ਜਾ ਮਾਰੇ ਪੁਨੀਤ। ਲਵ ਕੁਸ਼ ਵਾਂਗਰ ਸੂਰਮਾ ਰਣ ਵਿੱਚ ਪਾਵੈ ਜੀਤ। ਉਠ ਸੁਬਾ ਇਸ਼ਨਾਨ ਕਰ ਜਪੇ ਗੁਰੂ ਕਾ ਨਾਮ। ਕਰੇ ਗੁਰੂ ਕੀ ਆਰਤੀ ਰੋਜ਼ ਸੁਬਾ ਤੇ ਸ਼ਾਮ। ਏਕੜੀ ਨਾ ਵਿਸਰੈ ਪਰਮੇਸ਼ਰ ਕਾ ਨਾਮ। ਸੂਰਜ ਵਾਂਗਰ ਚਮਕਿਆ ਜਪ ਕੇ ਗੁਰੂ ਕਾ ਨਾਮ। ਕਰੇ ਗੁਰੂ ਕੀ ਆਰਤੀ ਰੋਜ਼ ਸੁਬਾ ਤੇ ਸ਼ਾਮ। ਏਕੜੀ ਨਾ ਵਿਸਰੈ ਪਰਮੇਸ਼ਰ ਕਾ ਨਾਮ। ਸੂਰਜ ਵਾਂਗਰ ਚਮਕਿਆ ਜਪ ਕੇ ਗੁਰੂ ਕੋ ਰਾਮ। ਅੜਸਠ ਤੀਰਥ ਸਿਮਰਦੇ ਅਲਤ ਭਲਤ ਸਭ ਗਾਮ। ਗੁਰੂ ਵਾਲਮੀਕ ਪਰਮਾਤਮਾ ਤੀਨ ਭਵਨ ਕਾ ਥਾਮ। ਰੰਗ ਦੇ ਵਿੱਚ ਰੰਗਿਆ ਗਿਆ ਜਿਨ੍ਹਾਂ ਦਾ ਚਾਮ। ਜਨਮ ਜਨਮ ਦੁਖ ਉਤਰੈ ਪੂਰਨ ਹੋਵੈ ਕਾਮ। ਸ਼ਿਵ ਜੀ ਬੈਠ ਕੈਲਾਸ਼ ਮੇ ਧਿਆਨ ਧਰੇ ਹਰਿ ਨਾਲ। ਪਾਰਬਤੀ ਰੰਗ ਰਤੜੀ ਸੋਈ ਆਲ ਪਤਾਲ।
ਤੋਹੀ ਤੋਹੀ ਆਕੇ ਖੁਸ਼ ਕੀਤਾ ਕਿਰਪਾਲ, ਕਰ ਸਿਮਰਨ ਭਗਵੰਤ ਕਾ ਜੋਗੀ ਪਏ ਨਿਹਾਲ। ਰਿਖੀਆਂ ਮੁਨੀਆਂ ਪੂਜ ਕੇ ਲਾਏ ਪਾਪ ਜੰਜਾਲ, ਸਤਿਗੁਰੂ ਜੀ ਕਾ ਸਿਮਰਨਾ ਕਟੇ ਕੋੜ ਜੰਜਾਲ। ਦੇ ਗੁਰੂ ਰੰਗ ਰਤਿਆ ਨੇੜ ਨ ਆਵੈ ਕਾਲ, ਜਿਨ ਗੁਰ ਕੋ ਨਾ ਚੇਤਿਆ ਗਏ ਜਨਮ ਕੋ ਗਾਲ। ਪਾਪੀ ਮੁਸ ਮੁਸ ਰੋਵੰਦੇ ਕਰਦੇ ਹਾਲੋ ਹਾਲ, ਅੰਤ ਪਵੇ ਪਤਾਵਨਾ ਜੋ ਲੁੱਟਣ ਬਗਾਨੇ ਮਾਲ। ਰੱਬ ਕਰ ਏਕ ਸਮਾਨ ਹੈ ਰਾਜਾ ਭਵਾਂ ਕੰਗਾਲ, ਖਲਕਤ ਬਾਜੀਗਰ ਦੁਨੀਆ ਖੇਲ ਪੰਡਾਲ। ਭਗਤ ਜਨਾ ਨੇ ਵਣਜਿਆ ਨਾਮੋ ਨਾਮ ਗੋਪਾਲ, ਦੁਨੀਆ ਭੋਲੀ ਵਣਜਦੀ ਹੀਰੇ ਮੋਤੀ ਲਾਲ। ਜੱਗ ਵਿੱਚ ਧੰਨੇ ਭਗਤ ਦੀ ਭਗਤੀ ਬੜੀ ਕਮਾਲ, ਦੁਨੀਆ ਦੇ ਵਿੱਚ ਚਮਕਦੀ ਬੁਝਣੀ ਨਹੀਂ ਮਸਾਲ। ਧੰਨੇ ਉੱਪਰ ਭਿੱਜਿਆ ਰੱਬ ਦਾ ਵਾਲੋ ਵਾਲ, ਧੰਨਾ ਕਹਿੰਦਾ ਧੰਨਿਆ ਰੱਬ ਦਾ ਦੇਖ ਜਮਾਲ। ਪੱਥਰ ਵਿੱਚੋਂ ਨਿਕਲ ਕੇ ਰੋਟੀ ਖਾਧੀ ਨਾਲ, ਗਿਲਦਾ ਸਾਂ ਅਨਮੋਲੜੀ ਭਗਤ ਜਨਾਂ ਦੀ ਘਾਲ। ਡੰਗਰ ਚਾਰੇ ਭਗਤ ਦੇ ਆ ਕੇ ਆਪ ਅਕਾਲ। ਤੁਰ ਕੀ ਬਾਣੀ ਪਈ ਰਮੈਨ, ਲਿਖਣਹਾਰ ਖੁਦਾ ਪਨ ਰੈਨ। ਹਰ ਹਰ ਨਾਮੋ ਨਾਮ ਭੰਡਾਰ, ਪੂਜਨ ਇਸ ਕੋ ਚੰਦਾ ਤਾਰ। ਇਸ ਬਾਣੀ ਪਰ ਖੜਾ ਸਮਾਨ, ਈਸ ਅੰਦਰ ਵਸਦਾ ਭਗਵਾਨ। ਅਮਰ ਕਥਾ ਸੁਨ ਮਰੇ ਨਾ ਕੋਈ, ਜੁਗ ਜੁਗ ਜੀਤ ਪਰਮਗਤ ਹੋਈ। ਰਾਮ ਨਾਮ ਕਾ ਪਾਵਨ ਬੇੜਾ, ਪਾਰ ਕਰੇ ਇਸ ਪੂਜਸ ਜਿਹੜਾ। ਆਦਿ ਵਾਸੀ ਧਰਮ ਗ੍ਰੰਥ, ਰਾਮ ਨਾਮ ਕਾ ਸੱਚਾ ਪੰਥ। ਪੂਜੇ ਕੋ ਕ੍ਰਿਸ਼ਨ ਮੁਰਾਰ, ਰਿਖੀ ਮੁਨੀ ਜੋਗੀ ਅਵਤਾਰ। ਬ੍ਰਹਮਾ ਰੋਜ਼ ਕਰੇ ਪ੍ਰਣਾਮ, ਸ਼ਾਮ ਸਵੇਰੇ ਪੂਜੇ ਰਾਮ। ਸ਼ੰਕਰ ਇਸ ਕੇ ਗਾਵੇ ਗੀਤ, ਲక్ష్ਮੀ ਰਾਧਾ ਕਰਨ ਪ੍ਰੀਤ। ਨਾਰਦ ਮੁਨੀ ਚੁਕਾਵੈ ਸੀਸ, ਤੋਹੀ ਤੋਹੀ ਆਖੇ ਜਗੀਸ਼। ਪੂਜੇ ਕੋ ਰਿਖੀ ਮਤੰਗ, ਲਾ ਕਰੋੜਾ ਚੇਲੇ ਸੰਗ।
ਪੂਜੇ ਕੋ ਮਹਾ ਮਹੇਸ਼, ਤੀਨ ਪਵਨ ਕੇ ਸਭੇ ਦੇਸ਼। ਸੁਰ ਨਰ ਮੁਨਿ ਜਨ ਕਰਦੇ ਪਾਠ, ਵੱਡੇ ਵੱਡੇ ਦੁਨੀਆ ਕੇ ਰਾਠ। ਇਸ ਕੋ ਪੂਜਣ ਸਾਧੂ ਸੰਤ, ਮੁਨੀ ਮਨੀਸ਼ਰ ਸਤਿਆਵੰਤ। ਜਰੇ ਜਰੇ ਹੋਵੇ ਪ੍ਰਕਾਸ਼, ਅਗਨ ਪਵਨ ਜਲ ਜੀਵ ਆਕਾਸ਼। ਗਿਆਨ ਸਰਬ ਕੋ ਤਾਰਨੀ, ਵਿਗੜੇ ਕਾਜ ਸਵਾਰਨੀ। ਸੀਤਾ ਕੇਰੀ ਅੰਮ੍ਰਿਤ ਸੰਗ, ਵਾਲਮੀਕ ਭਗਵਨ ਕਾ ਰੰਗ। ਸੀਤਾ ਆਖਿਆ ਰਾਮ ਨੂੰ ਹੈ ਰਾਜਾ, ਵਾਲਮੀਕ ਦਾ ਦਰਸ਼ ਕਰਾ ਦਿਓ ਜੀ। ਲੱਗੀ ਪਿਆਸ ਮਨ ਗੁਰੂ ਦੇ ਦਰਸ਼ਨਾਂ ਦੀ, ਮੇਰੇ ਚਿੱਤ ਦੀ ਆਸ ਪੁਜਾ ਦਿਓ ਜੀ। ਮੇਰੇ ਚਿੱਤ ਦੀ ਇਹ ਆਵਾਜ਼ ਰਾਮਾ, ਇੱਕ ਪੁੱਤ ਹੋਵੇ ਰਿਖੀ ਵਾਂਗ ਮੈਨੂੰ, ਮੈਨੂੰ ਦੀਨ ਦਿਆਲ ਮਿਲਾ ਦਿਓ। ਹੱਥ ਜੋੜ ਕੇ ਆਖਦੀ ਰੋਜ਼ ਤੈਨੂੰ, ਪੁੱਤਰ ਰਿਸ਼ੀ ਵਰਗਾ ਤਾਈਂ ਲੋੜਦੀ ਹਾਂ, ਸਾਰੇ ਲੋਕ ਪਰਲੋਕ ਦਾ ਰਾਜ ਚਾਵਾਂ। ਆਸਾਂ ਮੇਰੀਆਂ ਪੂਰੀਆਂ ਹੋਣ ਰਾਮਾ, ਜੇ ਮੈਂ ਉਸ ਭਗਵੰਤ ਦਾ ਦਰਸ਼ ਪਾਵਾਂ। ਲੋਕੀ ਆਖਦੇ ਨੇ ਸਤ ਕਰਤਾਰ ਉਹ, ਤਪਦੇ ਦਿਲਾਂ ਤਾਈਂ ਝਟ ਠਾਰ ਦਿੰਦਾ। ਦਰਸ਼ਨ ਉਸ ਦਾ ਜਨਮ ਦਿਆ ਪਾਪੀਆਂ ਨੂੰ, ਭਵਜਲ ਸਾਗਰਾਂ ਚੋਂ ਕਰ ਪਾਰ ਦਿੰਦਾ। ਸਿਰਜਣਹਾਰ ਉਹੀ ਜੀਆਂ ਸਾਰਿਆਂ ਨੂੰ, ਉਹੀ ਕੁਲੋਂ ਨੂੰ ਰਿਜ਼ਕ ਪਹੁੰਚਾਉਣ ਵਾਲਾ। ਸ਼ਕਤੀ ਉਹਦੀ ਦਾ ਕੋਈ ਅੰਤ ਨਾਹੀ, ਚਰਨੀ ਕੁੱਲ ਜਹਾਨ ਨੂੰ ਲਾਉਣ ਵਾਲਾ। ਪੀਰਾ ਪੀਰ ਉਹੀ ਯੋਧਾ ਯੋਧਿਆਂ ਤੋਂ, ਸਮੇਂ ਉਹਦੀ ਆਣ ਬਲਵਾਨ ਲੱਗੇ। ਮਲਕਲ ਮੌਤ ਝਾੜੂ ਫੇਰੇ ਬਾਰ ਉਹਦੇ, ਜਬਰਾਈਲ ਝੁਕਾਵਦਾ ਸੀਸ ਅੱਗੇ। ਭਾਰਤ ਵਾਜ ਤੇ ਆ ਕੇ ਰਾਜ ਤਾਈਂ, ਸੇਵਕ ਉਸ ਕਰਤਾਰ ਦਾ ਆਣ ਹੋਇਆ। ਰਾਜੇ ਬਲ ਨੇ ਬੰਦਨਾ ਕਰੀ ਗੁਰ ਕੀ, ਮਹਾਰਾਜ ਉਤੋਂ ਵਾਲ ਵਾਲ ਖੋਇਆ। ਆਸਾ ਪੂਰਦਾ ਗੁਰੂ ਪੁਜਾਰੀਆਂ ਦੀ, ਜੈ ਮੰਗ ਤੈ ਖੈਰ ਪਾ ਦੇਵੇ। ਦਿੰਦਾ ਗਤ ਨਿਗਤਿਆ ਬੰਦਿਆਂ ਨੂੰ, ਮਾਨਸ ਖਾਣਿਆਂ ਨੂੰ ਡੰਨ ਲਾ ਦੇਵੇ।
ਜਾਮਾ ਪਹਿਨ ਮਨੁੱਖ ਦਾ ਝੱਲ ਆਇਆ, ਮਾਤ ਲੋਕ ਦੇ ਵਿੱਚ ਨਰੈਣ ਉਹ। ਬਾਣੀ ਲੋਕ ਪਰਲੋਕ ਦੀ ਰਚਨ ਕਾਰਨ, ਸੰਸਕ੍ਰਿਤੀ ਦੇ ਅੰਦਰ ਰਮਾਇਣ ਉਹ। ਮੈਨੂੰ ਦੱਸਿਆ ਸੀ ਪਿਤਾ ਜਨਕ ਜੀ ਨੇ, ਮੱਥਾ ਚਮਕਦਾ ਏ ਸੂਰਜ ਵਾਂਗ ਉਹਦਾ। ਉਹਨੂੰ ਦੇਖ ਕੇ ਆਤਮਾ ਸ਼ਾਂਤ ਹੋਵੇ, ਕੁਝ ਅੰਤ ਵੀ ਆਵੰਦਾ ਨਹੀਂ ਉਹਦਾ। ਲੱਖਾਂ ਰਾਣੀਆਂ ਤੇ ਰਾਜੇ ਉਸੇ ਅੱਗੇ ਜੋਗੀ ਵਾਂਗਰਾਂ ਲੱਖ ਜਗਾਵੰਦੇ ਨੇ। ਜਿਹੜੇ ਵਸਤ ਦੀ ਤਿਨਾਂ ਨੂੰ ਲੋੜ ਹੋਵੇ, ਪਾ ਕੇ ਉਸ ਨਿਰੰਕਾਰ ਤੋਂ ਜਾਂਵਦੇ ਨੇ। ਦਿਲ ਕਰਦਾ ਮੈਂ ਬਣ ਪੰਛੀ ਉਡੋ ਸਤਵੰਤ ਦੇ ਕੋਲ ਜਾਵਾਂ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਉਹਦੇ ਮਿੱਠੜੇ ਮਿੱਠੜੇ ਗੀਤ ਗਾਵਾਂ। ਮਾਲਕ ਪਾਲਕ ਸਾਰੀ ਦੁਨੀਆ ਦਾ, ਮਾਤਾ ਮੇਰੀ ਨੇ ਮੈਨੂੰ ਦੱਸਿਆ ਏ, ਕਰਾਂ ਸਿਫਤ ਕੀ ਉਸ ਪਰਮਾਤਮਾ ਦੀ, ਘਟ ਘਟ ਅੰਦਰ ਉਹ ਵਸਿਆ ਏ। ਗਗਨ ਮੰਡਲ ਚੰਦ ਸੂਰਜ ਤੇ ਕੁੱਲ ਤਾਰੇ, ਉਸ ਵਲੀ ਦਾ ਵਿਰਦ ਕਮਾਵਦੇ ਨੇ। ਬ੍ਰਹਮਾ ਵਿਸ਼ਨੂੰ ਤੇ ਸ਼ਿਵ ਕੁਬੇਰ ਨਾਰਦ, ਰਚ ਰਚ ਗੀਤ ਗੋਵਿੰਦ ਦੇ ਗਾਵੰਦੇ ਨੇ। ਹਟ ਉਸ ਦੇ ਨਾਮ ਦੀ ਰਹਿ ਖੁੱਲੀ, ਤੀਨ ਲੋਕ ਸੰਸਾਰ ਵਿਚਕਾਰ ਰਾਮਾ। ਜਿੱਥੇ ਚਰਨ ਭਗਵੰਤ ਨੇ ਲਾ ਦਿੱਤੇ, ਤੀਰਥ ਬਣ ਗਈਆਂ ਨੇ ਉਹ ਥਾਵਾਂ। ਇੰਦਰ ਸ਼ੇਸ਼ ਗਣੇਸ਼ ਮਹੇਸ਼ ਸਾਰੈ, ਧੂਣੇ ਉਹਦੇ ਨਾਮ ਦੇ ਤਾਪਦੇ ਨੇ। ਸੁਬਹ ਸ਼ਾਮ ਸਾਰੇ ਪੰਛੀ ਜੰਗਲਾਂ ਦੇ, ਤੂੰ ਹੀ ਤੂੰ ਹੀ ਸੁਭਾਨ ਅਲਾਪਦੇ ਨੇ। ਵਿਸ਼ਵਾਮਿੱਤਰ ਨੇ ਗੁਰੂ ਕੀ ਕਰੀ ਪੂਜਾ, ਇੱਕ ਮਨ ਹੋ ਕੇ ਉਹਨੂੰ ਗਾ ਲਿਆ। ਚਰਨਾਂ ਵਿੱਚ ਬਹਿ ਕੇ ਵਾਲਮੀਕ ਜੀ ਦੇ ਬ੍ਰਹਮਾ ਰਿਸ਼ੀ ਦਾ ਮਰਤਬਾ ਪਾ ਲਿਆ। ਦਸ਼ਰਥ ਰਾਜੇ ਨੇ ਗੁਰੂ ਕੀ ਕਰੀ ਸੇਵਾ, ਚਾਰ ਲਾਲ ਗੁਰ ਸੇ ਉਹਨੂੰ ਮਿਲ ਗਏ। ਵਾਲਮੀਕ ਜੀ ਦੇ ਰੱਬੀ ਨੂਰ ਤਾਈ, ਸੁੱਕੇ ਫੁੱਲ ਵੀ ਦੇ ਕੇ ਖਿਲ ਗਏ। ਕਾਲੇ ਕਾਗ ਨੂੰ ਹੰਸ ਬਣਾ ਦਿੰਦਾ, ਵਾਲਮੀਕ ਨਿਰੰਕਾਰ ਦਾ ਨੂਰ ਐਸਾ, ਮੈਨੂੰ ਕਹਿਣ ਜਹਾਨ ਦੇ ਲੋਕ ਸਾਰੇ। ਵਲੀ ਹੋਰ ਨਹੀਂ ਕੋਈ ਉਸ ਜੈਸਾ।
ਸੁੱਕੇ ਬਿਰਛ ਹਰਿਆਵਲੇ ਹੋ ਜਾਂਦੇ, ਪੈ ਜਾਂਦੀ ਜਿਨ੍ਹਾਂ ਤੇ ਛਾਂ ਉਹਦੀ। ਜਿਹੜਾ ਉਸ ਦੇ ਨਾਲ ਪਿਆਰ ਕਰਦਾ, ਬਣ ਜਾਂਦੇ ਗੁਰੂ ਜੀ ਬਾਂਹ ਉਹਦੀ। ਕਾਲ ਨੇ ਮੰਤਰ ਕਛੂ ਨੇ ਕਰੀ ਸੇਵਾ, ਸ਼ਿਵਰੀ ਤਰਗੀ ਗੁਰੂ ਦਾ ਨਾਮ ਲੈ ਕੇ। ਉਹਨੇ ਜੁਗ ਪਲਟਾਏ ਸਨ ਹੱਲਿਆ ਦੇ, ਜੁਗ ਜੁਗ ਦੇ ਨਾਲ ਵਟਾ ਦਿੱਤਾ। ਮਿਹਰਬਾਨ ਕਰਤਾਰ ਨੇ ਦਇਆ ਕਰਕੇ ਰਾਜੇਂਦਰ ਦਾ ਕੋੜ ਹਟਾ ਦਿੱਤਾ। ਸਭ ਨਾਥਾਂ ਦਾ ਤਾਜ ਹੈ ਨਾਥ ਉਹ, ਉਹਦੇ ਹੱਥ ਦੀ ਤਲੀ ਤੇ ਜੱਗ ਵਸੇ, ਡੂੰਘੀ ਦਿਲਾਂ ਦੀ ਮਰਜ਼ ਪਛਾਣਦਾ ਏ। ਨਿਰਗੁਣ ਸੁਰਗੁਣਾ ਦੇ ਓਪੇ ਦਸੈ, ਜਾ ਕੇ ਉਸ ਦੇ ਦੁਆਰੇ ਬੁਝ ਜਾਂਦੀਆਂ ਪਿਆਸਾਂ। ਗੁਰੂ ਵਾਲਮੀਕ ਜੀ ਪੂਰੇ ਸਭ ਦੀਆਂ ਆਸਾਂ। ਰਿਖੀ ਮੁਨੀ ਸੰਨਿਆਸੀ ਰਾਮਾ, ਗੁਰ ਕੇ ਪਰਨ ਜਕਾਰੇ। ਬਣ ਗਏ ਮਰਦੇ ਤਾਰੇ ਰਾਮਾ, ਗੁਰ ਕੋ ਪੂਜਣ ਹਾਰੇ। ਗਿਆਨ ਨਾਥ ਸਜ ਕਰਤ ਬਿਆਨਾ, ਪੂਜ ਲਵੇ ਨਰ ਨਾਮ ਖਜ਼ਾਨਾ।